ਦੋਸਤੋ ਦੇਖੋ, ਆ ਜਿਹੜਾ ਕਾਟੂ ਮਾਲ ਆ, ਚਲੋ ਵਿੱਚ ਇਹ ਝੋਟੀਆਂ ਜਿਹੜੀਆਂ ਹੈਗੀਆਂ ਉਹ ਦੁੱਧ ਦਿੰਦੀਆਂ, ਜਿਵੇਂ ਆਹ ਝੋਟੀ ਖੜੀ ਆ, ਚਾਰ ਕਿਲੋ ਦੁੱਧ ਦਿੰਦੀ ਆ ਇਹ।
ਕੀ ਹੈ ਵੇਲ ਦੀ।
ਤੇ ਬਾਈ ਹੋਰੀ ਜਿਹੜੇ ਕਾਟੂ ਮਾਲ ਦੇ ਵਿੱਚ ਦੇ ਗਏ ਤੇ ਚਾਰ ਕਿਲੋ ਦੁੱਧ ਦਿੰਦੀ ਆ ਇਹ। ਥਣ ਥੁਣ ਬਹੁਤ ਚੰਗੇ ਪਏ, ਇਹ ਦੁੱਧ ਵੀ ਲਾਹੀ ਖੜੀ ਆ। ਬਾਈ ਕਹਿੰਦਾ ਤੜਕੇ ਹੀ ਚੋ ਕੇ ਲਿਆਂਦੀ ਆ। ਤੇ ਐਂ ਜਿਹੜੀ ਹੈਗੀ ਚੰਗੀ ਕੋਈ ਦਵਾਈ ਦਵਾਈ ਤੁਹਾਨੂੰ ਜਾਣਦਾ ਵੀਰ ਕਿਰਾਂ ਕਾਟੂ ਮਾਲ 'ਚ ਜ਼ਰੂਰ ਡਾਕਟਰ ਭਰਾਵਾਂ ਨੂੰ ਬੇਨਤੀ ਆ ਤੇ ਵੀ ਕਾਟੂ ਮਾਲ 'ਚ ਆ ਕੇ ਤੁਸੀਂ ਮਾੜਾ ਜਿਹਾ ਦੇਖਿਆ ਕਰੋ। ਇੱਕ ਜਿਹੜੀ ਆਹ ਮੱਝ ਆ, ਇਹ ਵੀ ਚਾਰ ਕਿਲੋ ਦੁੱਧ ਦਿੰਦੀ ਆ। ਇਹਦਾ ਤੁਹਾਡੇ ਸਾਹਮਣੇ ਜਿਹੜੇ ਥਣ ਹੈਗੇ ਉਹ ਭਰੀ ਖੜੀ ਆ ਤੇ ਇਹ ਵੀ ਵਿਚਾਰੀ ਕਾਟੂ ਮਾਲ 'ਚ ਹੀ ਗਈ। ਸਾਹਮਣੇ ਇਹਦੇ ਨਿਸ਼ਾਨੀ ਲੱਗ ਗਈ, ਉੱਪਰ ਰੰਗ ਦੀ ਨਿਸ਼ਾਨੀ ਲੱਗ ਗਈ। ਇਹ ਵੀ ਕਾਟੂ ਮਾਲ 'ਚ ਵਿਕ ਚੁੱਕੀ ਆ, ਇਹ ਵੀ ਦੁੱਧ ਦਿੰਦੀ ਆ। ਤੇ ਮੱਝਾਂ ਯਾਰ ਬਹੁਤ ਜਾਂਦੀਆਂ ਕਾਟੂ ਮਾਲ 'ਚ। ਤੇ ਸਾਰਾ ਇਹ ਜੇ ਕੋਈ ਡਾਕਟਰ ਭਰਾ ਚੰਗੀ ਕੋਈ ਇਹ ਇਸ ਗੱਲ ਦਾ, ਜੇ ਕੋਈ ਡਾਕਟਰ ਵੀਰ ਇਹਨਾਂ ਦਾ ਚੰਗਾ ਇਲਾਜ ਲੈ ਕੇ ਆਉਣ ਤਾਂ ਸ਼ਾਇਦ ਆਹ ਮੱਝਾਂ ਜਿਹੜੀਆਂ ਬਚ ਸਕਣਗੀਆਂ। ਤੇ ਬਹੁਤ ਸੋਹਣੀਆਂ ਮੱਝਾਂ, ਵਿੱਚ ਕਈ ਮੱਝਾਂ ਹੈਗੀਆਂ ਜਿਹੜਾ ਦੁੱਧ ਦਿੰਦੀਆਂ, ਦੋ ਦੋ ਚਾਰ ਚਾਰ ਕਿਲੋ ਦੁੱਧ ਦਿੰਦੀਆਂ। ਜਿਵੇਂ ਆਹ ਮੱਝ ਖੜੀ ਆ ਸਾਹਮਣੇ, ਇਹ ਵੀ ਦੁੱਧ ਦਿੰਦੀ ਸੀ। ਆਹ ਵੀ ਜਿਹੜੀ ਕੱਟੀ ਆ ਨਾਲ ਇਹਦੇ ਪਰਲੀ ਸਾਈਡ ਖੜੀ ਆ। ਤੇ ਆਹ ਤਿੰਨ ਝੋਟੀਆਂ ਗਈਆਂ ਬਹੁਤ ਸੋਹਣੀਆਂ। ਆਹ ਸਾਰੀਆਂ ਕੱਟੀਆਂ ਹੀ ਖੜੀਆਂ ਦੋਸਤੋ, ਤੇ ਤੁਸੀਂ ਕੱਟੀ ਲਿਆ ਕੇ ਪਾਲ ਸਕਦੇ ਹੋ। ਬਹੁਤ ਜ਼ਿਆਦਾ ਕੱਟੀਆਂ ਹੋ ਗਈਆਂ ਹੁਣ ਤਾਂ, ਸਾਰੀਆਂ ਹੀ ਕਾਟੂ ਮਾਲ ਦੇ ਵਿੱਚ ਪਹੁੰਚਦੀਆਂ। ਆਹ ਆਹ ਕੱਟੀ ਜੀ ਖਰੀਦ ਚੁੱਕੇ ਆ ਬਾਈ ਹੋਰੀ ਮੇਲੇ ਚੋਂ। ਇੱਥੇ ਜਿਹੜੇ ਹੈਗੇ ਆ ਕਾਟੂ ਮਾਲ 'ਚ ਵਿਕ ਗਈ ਸੀ ਇਹ, ਬਾਈ ਹੋਰਾਂ ਨੇ ਇਹਦੀ ਜਾਨ ਬਚਾ ਲਈ। ਤੇ ਇਹ ਪੂਰੀ ਕੱਟੀ ਕੋਈ ਵਿਚਾਰਾ ਵੇਚ ਗਿਆ, ਵਿਚਾਰਾ ਕਿਸੇ ਦੀ ਮਜਬੂਰੀ ਹੋ ਸਕਦੀ ਆ। ਤੇ ਚਲੋ ਇੱਕ ਦੀ ਤਾਂ ਜਾਨ ਬਚੀ। ਧੰਨਵਾਦ ਦੋਸਤੋ।